ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਵਿਰਸਾ ਪੰਜਾਬ ਦਾ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਤੇ ਹੋਰ ਸਾਰੇ ਕਿਵੇਂ ਹੋ ਜੀ? ਮੌਸਮ ਕਿਸ ਤਰ੍ਹਾਂ ਦਾ? ਮੌਸਮ ਸਾਡੇ ਬੰਨੀ ਤਾਂ ਬਹੁਤ ਹੀ ਜ਼ਿਆਦਾ ਥੋੜ੍ਹਾ ਖਰਾਬ ਹੀ ਹੋਇਆ ਹੋਇਆ, ਜਿਵੇਂ ਫਸਲਾਂ ਦੀ ਕਟਿੰਗ ਹੋ ਗਈ ਤੇ ਧੂੰਆਂ ਧਾਂ ਜਿਹਾ ਹੋਇਆ ਹੋਇਆ, ਇਸ ਕਰਕੇ ਗਲੇ ਗੁਲੇ ਦੀ ਪ੍ਰੋਬਲਮ ਥੋੜ੍ਹੀ ਸਾਰਿਆਂ ਨੂੰ ਚੱਲ ਰਹੀ ਆ। ਮੇਰੀ ਵੀ ਆਵਾਜ਼ ਭਾਰੀ ਜਿਹੀ ਹੋਈ ਪਈ ਆ, ਥੋੜ੍ਹੀ ਜਿਹੀ ਸਿਹਤ ਜਿਹੀ ਸੈੱਟ ਨਹੀਂ ਹੈਗੀ ਜੀ। ਤੇ ਆਪਾਂ ਅੱਜ ਸੂਟ ਕਿਸੇ ਦਾ ਜਲਦੀ ਦੇਣਾ ਸੀ, ਇਸ ਕਰਕੇ ਆਪਾਂ ਇਹਦੇ 'ਤੇ ਗੁੰਮ ਪਾਈਪਿੰਗ ਲਗਾ ਰਹੇ ਸੀ ਤੇ ਤਰਪਾਈ ਦਾ ਟਾਈਮ ਨਹੀਂ ਸੀ, ਇੰਨੀ ਜਲਦੀ ਸੂਟ ਦੇਣਾ ਸੀਗਾ ਤੇ ਮੈਂ ਸੋਚਿਆ ਚਲੋ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਲਈਏ। ਇਹ ਆਪਾਂ ਕੱਪੜੇ ਦੇ ਉੱਤੇ ਪਾਈਪਿੰਗ ਰੱਖ ਕੇ ਉੱਪਰ ਅਸਤਰ ਵਾਲਾ ਕੱਪੜਾ ਰੱਖ ਲਿਆ ਤੇ ਹੁਣ ਆਪਾਂ ਇਹਦੇ ਉੱਤੇ ਸਿਲਾਈ ਲਗਾ ਦਿੰਨੇ ਆ। ਵੀਡੀਓ ਦੇਖੋ ਤੁਸੀਂ ਧਿਆਨ ਨਾਲ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਜ਼ਰੂਰ ਕਰਿਓ ਜੀ। ਤੇ ਦੇਖੋ ਜੀ, ਇਸ ਤਰ੍ਹਾਂ ਆਪਾਂ ਉੱਪਰ ਉੱਪਰ ਇਹਦੇ ਸਿਲਾਈ ਲਗਾ ਲੈਂਦੇ ਹਾਂ। ਆਪਾਂ ਅੱਗੇ ਕੱਪੜਾ ਡੇਢ ਕੁ ਇੰਚ ਇੰਚ ਸਵਾ ਕੁ ਇੰਚ ਦਾ ਮਾਰਜਨ ਇਸ ਕਰਕੇ ਛੱਡਿਆ ਹੋਇਆ ਕਿ ਕੱਪੜਾ ਹੈਗਾ ਹਲਕਾ। ਜਿਹੜਾ ਨੀਚੇ ਵਾਲਾ ਜਿਹੜਾ ਮੇਨ ਕੱਪੜਾ ਉਹ ਬਿਲਕੁਲ ਹੀ ਹਲਕਾ ਕੱਪੜਾ ਜੀ, ਤੇ ਅਸਤਰ ਤਾਂ ਹਲਕਾ ਹੀ ਹੁੰਦਾ ਜੀ। ਇਸ ਕਰਕੇ ਆਪਾਂ ਥੋੜ੍ਹਾ ਜ਼ਿਆਦਾ ਕੱਪੜਾ ਛੱਡਿਆ ਕਿ ਜਦੋਂ ਆਪਾਂ ਇਹਨੂੰ ਫੋਲਡ ਕਰਾਂਗੇ ਤਾਂ ਅੰਦਰਲੀ ਸਾਈਡ ਨੂੰ ਫੋਲਡ ਹੋ ਜਾਊਗਾ ਤੇ ਥੋੜ੍ਹੀ ਗ੍ਰੇਸ ਜਿਹੀ ਬਣ ਜੂਗੀ, ਇਸ ਕਰਕੇ ਆਪਾਂ ਛੱਡਿਆ। ਜੇ ਕੱਪੜਾ ਆਪਣੇ ਕੋਲੇ ਵਧੀਆ, ਥੋੜ੍ਹਾ ਹੈਵੀ ਕੱਪੜਾ ਵਧੀਆ, ਤਾਂ ਫਿਰ ਆਪਾਂ ਇਹਨੂੰ ਇੱਕ ਪੈਰ ਦਾ ਮਾਰਜਨ ਛੱਡ ਕੇ ਵੀ ਅੰਦਰੋਂ ਲਗਾ ਸਕਦੇ ਹਾਂ। ਦੇਖੋ ਜੀ, ਕਿੰਨੀ ਸੋਹਣੀ ਪਾਈਪ ਨਿਕਲੀ ਹੈ। ਤੇ ਤਰਪਾਈ ਕਰਕੇ ਜੋੜ ਤੀ ਹੈ। ਬਸ ਬਾਂਹ ਦੀ ਸਿਲਾਈ ਲਗਾਵਾਂਗੇ ਤੇ ਬਾਜੂ ਰੈਡੀ। ਤੇ ਜੇ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਸ਼ੇਅਰ ਜ਼ਰੂਰ ਕਰਿਓ ਜੀ। ਤੇ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਇਸੇ ਤਰ੍ਹਾਂ ਮੇਰੇ ਛੋਟੇ ਜਿਹੇ ਚੈਨਲ ਨੂੰ ਪਿਆਰ ਦਿੰਦੇ ਰਹੋ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਬਾਏ।